ਦੇ ਵਿੱਚ ਗਏ ਸੀਗੇ। ਤੁਹਾਡੇ ਸਾਰਿਆਂ ਦੀ ਜਦੋਂ ਸਹਿਮਤੀ ਬਣੀ, ਉਸ ਤੋਂ ਬਾਅਦ ਜੇ ਕਿਸੇ ਵਿਦਿਆਰਥੀ ਦਾ ਲੱਗਦਾ ਸੀ ਕਿ ਕੰਬੀਨੇਸ਼ਨ ਨਹੀਂ ਬਣਦਾ, ਅਸੀਂ ਉਹ ਨੋਟ ਡਾਊਨ ਕੀਤਾ ਤੇ ਕਿਸੇ ਤਰੀਕੇ ਨਾਲ ਉਹਨੂੰ ਕੰਬੀਨੇਸ਼ਨ ਦੇ ਵਿੱਚ ਐਡਜਸਟ ਕੀਤਾ ਕਿ ਵਿਦਿਆਰਥੀ ਦਾ ਜੇ ਇਹ ਕੰਬੀਨੇਸ਼ਨ ਨਹੀਂ ਬਣ ਰਿਹਾ ਤਾਂ ਉਹ ਬਣ ਜੇ। ਅਸੀਂ ਉਹ ਕੰਬੀਨੇਸ਼ਨ ਬਣਾ ਕੇ ਜਿਹੜਾ ਦੇ ਜਾਂਦਾ, ਉਹ ਸਾਰਾ ਹੂ ਬਹੂ ਜਿਵੇਂ ਆਪਾਂ ਬਣਾ ਕੇ ਦਿੱਤਾ ਉਹ ਮੰਨਿਆ ਗਿਆ। ਅੱਜ ਸਾਨੂੰ ਸਿਰਫ ਦਿਖਾਉਣ ਲਈ ਲਿਆਏ ਸੀ ਕਿ ਇਹ ਜੋ ਤੁਸੀਂ ਬਣਾ ਕੇ ਦਿੱਤਾ ਇਹ ਮੰਨਿਆ, ਤੁਹਾਡੇ ਤੁਹਾਨੂੰ ਇੱਕ ਵਾਰੀ ਦਿਖਾਉਣਾ ਅਸੀਂ ਵੀ ਠੀਕ ਆ ਕਿ ਨਹੀਂ ਠੀਕ। ਤੇ ਉਹ ਠੀਕ ਆ। ਫਸਟ ਈਅਰ ਵਾਲੇ ਵਿਦਿਆਰਥੀ ਆ ਜਿਹੜੇ, ਉਹਨਾਂ ਦੇ ਸਬਜੈਕਟ ਕੰਬੀਨੇਸ਼ਨ ਅੱਜ ਹੀ ਨੋਟਿਸ ਲੱਗ ਜੂਗਾ, ਵਿਦਿਆਰਥੀਆਂ ਦੇ ਭਰੇ ਜਾਣਗੇ। ਪਹਿਲੀ ਗੱਲ। ਦੂਜਾ, ਜਿਹੜਾ ਸਾਡੇ ਨਾਲ ਵਿਵਹਾਰ ਮਾੜਾ ਹੁੰਦਾ ਸੀ, ਉਹਦੇ ਉੱਤੇ ਸਾਡੀ ਸਹਿਮਤੀ ਬਣੀ ਤੇ ਆਪਣਾ ਜਿਹੜਾ ਅੱਜ ਦੀ ਕਾਲ ਸੀ ਡੀਸੀ ਦਫ਼ਤਰ ਜਾਣ ਦੀ, ਉਹਦੇ ਦਬਾਅ ਕਰਕੇ ਸਹਿਮਤੀ ਬਣੀ ਆ। ਤੁਸੀਂ ਸਾਰੇ ਇਕੱਠੇ ਹੋਏ, ਲੜੇ, ਤੇ ਜੇ ਲੜੇ ਆ ਤਾਂ ਪ੍ਰਸ਼ਾਸਨ ਫੇਰ ਜਿਹੜਾ ਆਪਣੀ ਗੱਲ ਦੇ ਉੱਤੇ ਆਇਆ। ਜੇ ਆਪਾਂ ਇਕੱਠੇ ਨਾ ਹੁੰਦੇ ਤਾਂ ਇਹਨਾਂ ਨੇ ਕੀ ਕਹਿਣਾ ਸੀ ਕਿ ਪਹਿਲੇ ਸਾਲ ਵਾਲੇ ਇਹਨਾਂ ਨੂੰ ਕਿਹੜਾ ਕੁਝ ਪਤਾ, ਜਿਵੇਂ ਅਸੀਂ ਦੇ ਦਾਂਗੇ ਉਵੇਂ ਰੱਖ ਲੈਣਗੇ, ਤਾਂ ਫੇਰ ਤੁਹਾਡੇ ਨਾਲ ਐ ਹੋਣੀ ਸੀ। ਇਸ ਕਰਕੇ ਜਿਹੜਾ ਆਪਾਂ ਇਹ ਗੱਲ ਪੜ੍ਹਦੇ ਆਉਂਦੇ ਆ ਬਚਪਨ ਤੋਂ ਕਿ ਏਕੇ ਵਿੱਚ ਬਲ ਹੁੰਦਾ, ਅੱਜ ਏਕੇ 'ਚ ਬਲ ਆਪਾਂ ਸਾਬਤ ਕਰਕੇ ਵਿਖਾਇਆ। ਤੁਹਾਡਾ ਏਕਾ ਸੀ, ਏਕਾ ਕਰਕੇ ਆਪਾਂ ਜਿਹੜਾ ਅੱਜ ਜਿੱਤ ਪ੍ਰਾਪਤ ਕੀਤੀ ਆ। ਆਪਣੀ ਲੜਾਈ ਆਪਾਂ ਇਹ ਸਮਝੀਏ ਕਿ ਇਕੱਲਾ ਇਹ ਨਹੀਂ ਸੀਗਾ ਕਿ ਸਬਜੈਕਟ ਕੰਬੀਨੇਸ਼ਨ ਆ ਜਾਂ ਹੋਰ ਆ। ਤੁਹਾਡੇ ਉੱਤੇ ਨਵੀਂ ਸਿੱਖਿਆ ਨੀਤੀ ਥੋਪੀ ਜਾ ਰਹੀ ਆ। ਦੋ ਹਜ਼ਾਰ ਵੀਹ ਦੇ ਵਿੱਚ ਪਾਰਲੀਮੈਂਟ ਵਿੱਚ ਬਿਨਾਂ ਕਿਸੇ ਡਿਸਕਸ਼ਨ ਦੇ ਪਾਸ ਕਰ ਦਿੱਤੀ ਗਈ ਆ। ਤੇ ਜੇ ਅੱਜ ਤੁਹਾਨੂੰ ਸਮੱਸਿਆਵਾਂ ਆ ਰਹੀਆਂ ਨੇ, ਉਹ ਤਾਂ ਆ ਰਹੀਆਂ ਕਿਉਂਕਿ ਨਵੀਂ ਸਿੱਖਿਆ ਨੀਤੀ ਲਾਗੂ ਹੋ ਰਹੀ ਆ ਤੁਹਾਡੇ ਉੱਤੇ। ਅੱਜ ਤਾਂ ਸਿਰਫ ਤੁਹਾਨੂੰ ਇਹ ਕਹਿ ਰਹੇ ਕਿ ਆਰਟਸ ਦੇ ਸਬਜੈਕਟ ਚੁਣ ਲਓ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕਹਿਣਗੇ ਆਰਟਸ ਵਾਲੇ ਸਟੂਡੈਂਟ ਕੈਮਿਸਟਰੀ ਪੜ੍ਹੋ, ਆਰਟਸ ਵਾਲੇ ਸਟੂਡੈਂਟ ਕਮਰਸ ਦੇ ਸਬਜੈਕਟ ਪੜ੍ਹੋ। ਇਹ ਜਿਹੜੀ ਫਲੈਕਸੀਬਿਲਿਟੀ ਦੀ ਗੱਲ ਕਰਦੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫਲੈਕਸੀਬਿਲਿਟੀ ਵੀ ਹੋਣੀ ਆ। ਤੇ ਫੇਰ ਤੁਹਾਨੂੰ ਪੋਲੀਟੀਕਲ ਸਾਇੰਸ ਨਾਲ ਫਿਜ਼ਿਕਸ ਪੜ੍ਹਨ ਨੂੰ ਕਹਿਣਗੇ। ਇਹ ਸਮੱਸਿਆਵਾਂ ਆਉਣੀਆਂ।
ਜ਼ੂਮ ਰਹਿਣ ਦੇ।
ਇਸ ਕਰਕੇ ਆਪਾਂ ਇਹ ਨਾ ਸਮਝੀਏ ਕਿ ਅੱਜ ਲੜ ਲਏ, ਜਿੱਤ ਲਏ ਤੇ ਗੱਲ ਖਤਮ।
ਇੱਥੇ ਰਹਿ,
ਸਾਡੇ ਕੋਲੋਂ ਐਜੂਕੇਸ਼ਨ ਦਾ ਰਾਈਟ ਖੋਇਆ ਜਾ ਰਿਹਾ। ਸਾਡੇ ਅੱਠ ਕਾਲਜ ਪ੍ਰਾਈਵੇਟ ਕਰਨ ਲੱਗੇ ਸੀਗੇ, ਉਹ ਵਿਦਿਆਰਥੀ ਜਥੇਬੰਦੀ ਸਾਡੀ ਲੜੀ ਤੇ ਫੇਰ ਉਹ ਫੈਸਲਾ ਵਾਪਸ ਲਿਆ ਭਗਵੰਤ ਮਾਨ ਸਰਕਾਰ ਨੇ।
ਇੱਥੇ ਖੜਾ ਰਹੀਂ।
ਸਾਡੇ ਕਾਲਜਾਂ ਦੇ ਵਿੱਚ ਸੁਸਾਇਟੀਆਂ ਬਣਾ ਕੇ ਪ੍ਰਾਈਵੇਟ ਕੋਰਸ ਚਲਾਏ ਜਾ ਰਹੇ ਆ। ਇੱਕ ਪਾਸੇ ਇੱਕ ਕੋਰਸ, ਉਹੀ ਕੋਰਸ ਲੁਧਿਆਣੇ ਬੀਕਾਮ, ਉਹ ਸਰਕਾਰੀ ਚੱਲਦਾ ਜਿੱਥੇ ਉੱਥੇ ਦਸ ਹਜ਼ਾਰ ਫੀਸ ਆ, ਤੇ ਜਿਹੜਾ ਪ੍ਰਾਈਵੇਟ ਚੱਲਦਾ ਉੱਥੇ ਚਾਲੀ ਹਜ਼ਾਰ ਫੀਸ ਆ। ਐਡਾ ਐਡਾ ਫਰਕ ਜਿਹੜਾ ਉਹ ਫੀਸਾਂ ਦੇ ਵਿੱਚ ਆ ਸੁਸਾਇਟੀ ਦੇ ਅਧੀਨ ਜਿਹੜੇ ਚੱਲਦੇ ਆ, ਐਚ ਈ ਆਈ ਐਸ ਜਿਹੜੇ ਚੱਲਦੇ ਆ ਉਹ ਕੋਰਸ।
ਪ੍ਰਦੀਪ, ਪੰਜਾਹ ਰੁਪਏ ਕੇ ਖੁੱਲੇ ਹੋਏ।
ਤੁਹਾਨੂੰ ਹੈਰਾਨੀ ਹੋਊਗੀ ਜਾਣ ਕੇ ਕਿ ਸਾਡੇ ਕਾਲਜ ਦੇ ਵਿੱਚ ਉਹ ਸੁਸਾਇਟੀ ਅੰਡਰ ਬਾਈ ਕੋਰਸ ਚੱਲਦੇ ਆ, ਤੇ ਸਰਕਾਰੀ ਕੋਰਸ ਕੋਰਸ ਆ ਜਿਹੜੇ ਸਰਕਾਰੀ ਕਾਲਜ ਦੇ ਵਿੱਚ ਸਿਰਫ ਛੇ ਸੱਤ ਆ। ਆਪਾਂ ਕੱਲਾ ਇਹ ਨਹੀਂ ਲੜਨਾ ਕਿ ਸਾਡਾ ਮਾਮਲਾ ਹੱਲ ਹੋ ਗਿਆ ਤੇ ਚਲੋ ਜੀ ਚੱਲ ਜੀਏ। ਇਹ ਗੱਲਾਂ 'ਚ ਇਹ ਗੱਲਾਂ ਠੀਕ ਨਹੀਂ ਹੈਗੀਆਂ। ਲੜਾਈ ਐਜੂਕੇਸ਼ਨ ਬਚਾਉਣ ਦੀ ਆ, ਕਿਉਂਕਿ ਇਹਨਾਂ ਸਰਕਾਰੀ ਸਕੂਲਾਂ ਕਾਲਜਾਂ 'ਚ ਸਾਡੇ ਆਮ ਘਰਾਂ ਦੇ ਗਰੀਬ ਬੱਚੇ ਆ ਜਿਹੜੇ ਉਹ ਪੜ੍ਹਦੇ ਆ। ਮਜ਼ਦੂਰ ਪਰਿਵਾਰਾਂ ਦੇ, ਛੋਟੀ ਕਿਸਾਨੀ ਦੇ ਬੱਚੇ ਉਹ ਇਹਨਾਂ ਕਾਲਜਾਂ 'ਚ ਆ ਕੇ ਪੜ੍ਹਨ ਆਉਂਦੇ ਆ, ਇੱਥੇ ਦਾਖਲੇ ਲੈਂਦੇ ਆ। ਤੇ ਜੇ ਸਰਕਾਰ ਇਹਨਾਂ ਨੂੰ ਬੰਦ ਕਰਨਾ ਚਾਹੁੰਦੀ ਆ ਤਾਂ ਉਹਦੇ ਲਈ ਲੜਾਈ ਦੇਣੀ ਆਪਣੀ ਬਣਦੀ ਆ। ਤਾਂ ਆਪਾਂ ਕੱਲਾ ਇਹ ਨਹੀਂ ਸਮਝਣਾ ਕਿ ਅੱਜ ਮਾਮਲਾ ਹੱਲ ਹੋ ਗਿਆ ਤੇ ਜੀ ਚਲੋ ਸਤਿ ਸ੍ਰੀ ਅਕਾਲ ਆ। ਸਤਿ ਸ੍ਰੀ ਅਕਾਲ ਨਹੀਂ ਕਰਨੀ। ਆਪਾਂ ਜਥੇਬੰਦੀਆਂ ਮਜ਼ਬੂਤ ਕਰੀਏ, ਜਥੇਬੰਦੀਆਂ ਮਜ਼ਬੂਤ ਕਰੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਐਜੂਕੇਸ਼ਨ ਬਚਾਉਣ ਦੇ ਲਈ ਲੜਾਈ ਹੈ ਜਿਹੜੀ ਉਹ ਜਾਰੀ ਰੱਖੀਏ। ਇਹ ਤਾਂ ਕੱਲੇ ਕਾਲਜ ਕਾਲਜ ਦਾ ਮਸਲਾ ਸੀਗਾ, ਸਾਡੀ ਲੜਾਈ ਹਜੇ ਬਹੁਤ ਵੱਡੀ ਆ। ਉਹ ਲੜਾਈ ਲਈ ਤਿਆਰ ਰਹੋਗੇ ਇਸ ਆਸ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੀਆਂ ਬੇਨਤੀਆਂ ਤੁਹਾਡੇ ਨਾਲ ਕਰਨੀਆਂ ਸੀ, ਬਾਕੀ ਸਾਥੀ ਵੀ ਆ ਕੇ ਤੁਹਾਡੇ ਨਾਲ ਜਿਹੜੀ ਗੱਲਬਾਤ ਆ ਉਹ ਕਰਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਹੱਕ ਸੱਚ ਲਈ ਲੜਦੇ ਲੋਕਾਂ ਦੀ। ਧੰਨਵਾਦ।
ਅਸੀਂ ਤੁਹਾਡੇ ਹਾਂ, ਠੀਕ ਹੈ। ਇਹ ਅਹ, ਕਿਤੇ ਨਾ ਕਿਤੇ ਕੋਈ ਆ ਜਾਂਦੀ ਹੈ ਸਮੱਸਿਆ, ਉਹ ਸਮੱਸਿਆਵਾਂ ਦਾ ਹਰ ਇੱਕ ਦਾ ਹੱਲ ਹਮੇਸ਼ਾ ਅਹ, ਮੰਚ ਦੇ ਉੱਪਰ ਹੀ ਹੁੰਦਾ ਹੈ ਨਾ। ਜਿਹੜਾ ਕਾਲਜ ਪ੍ਰਸ਼ਾਸਨ ਤੇ ਵਿਦਿਆਰਥੀਆਂ ਦੇ ਵਿਚਕਾਰ ਕੱਲ ਸਮਝੌਤਾ ਹੋਇਆ, ਉਹਦੇ ਮੁਤਾਬਕ ਅਹ, ਪਹਿਲਾਂ ਤੁਹਾਡਾ ਸੀਗਾ ਸਬਜੈਕਟ ਕੰਬੀਨੇਸ਼ਨ ਦਾ, ਕਾਫੀ ਟਾਈਮ ਤੋਂ ਰੌਲਾ ਪਾ ਰਿਹਾ ਸੀਗਾ। ਕਿਸੇ ਤਰ੍ਹਾਂ ਦੇ ਮਸਲੇ ਨੂੰ ਪਹਿਲ ਦੇ ਆਧਾਰ ਤੇ ਤੁਰੰਤ ਹੱਲ ਕੀਤਾ ਜਾਊਗਾ, ਇਹ ਅਹ, ਤੁਹਾਡਾ ਜਿਹੜਾ ਹੈਗਾ ਸਮਝੌਤਾ ਹੋਇਆ ਔਰ ਇਹ ਦੇਖ ਲਓ, ਬੇਸ਼ੱਕ ਨਾਲ ਸਟੈਂਪ ਵੀ ਲੱਗੀ ਹੋਈ ਹੈ, ਪ੍ਰਿੰਸੀਪਲ ਮੈਮ ਦੇ ਸਾਈਨ ਵੀ ਹੈਗੇ ਆ। ਸੈਕਿੰਡ ਤੁਹਾਡਾ ਸੀਗਾ ਕਾਲਜ ਵਿੱਚ ਲੇਟ ਆਉਣ ਦੀ ਸੂਰਤ ਵਿੱਚ ਵਿਦਿਆਰਥੀ ਗੇਟ ਉੱਪਰ ਆਪਣਾ ਪਹਿਚਾਣ ਪੱਤਰ ਦਿਖਾ ਕੇ ਕਾਲਜ ਵਿੱਚ ਪ੍ਰਵੇਸ਼ ਕਰ ਸਕਣਗੇ, ਠੀਕ ਹੈ। ਪਹਿਲਾਂ ਤੁਹਾਨੂੰ ਕੋਈ ਸਮੱਸਿਆ ਸੀ, ਇਹਦਾ ਵੀ ਹੱਲ ਹੁੰਦਾ ਹੈ, ਪਰ ਇਹਦੇ ਤੇ ਇੱਕ ਇਹ ਹੈ ਕਿ ਜਿਹੜੇ ਅਹ, ਬਾਹਰੋਂ ਵਿਅਕਤੀ ਆਉਂਦੇ ਆ ਸਾਡੇ ਕਾਲਜ ਦੇ ਵਿੱਚ, ਉਹ ਗੇਟ ਉੱਪਰ ਰੱਖੇ ਗਏ ਰਜਿਸਟਰ ਵਿੱਚ ਐਂਟਰੀ ਕਰਨ ਉਪਰੰਤ ਹੀ ਕਾਲਜ ਵਿੱਚ ਪ੍ਰਵੇਸ਼ ਕਰ ਸਕਣਗੇ, ਜਿਹੜੇ ਬਾਹਰਲੇ ਲੋਕ ਹੈ ਨਾ। ਇਹ ਤੇ ਇਹਦੇ ਨਾਲ ਤਾਂ ਸ਼ਾਇਦ ਤੁਸੀਂ ਵੀ ਸਹਿਮਤ ਹੋ, ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਗੈਰ ਲੋਕ ਬਿਲਕੁਲ ਨਾ ਆਉਣ ਕਾਲਜ ਦੇ ਵਿੱਚ। ਅੱਗੇ ਤੀਸਰਾ ਪੁਆਇੰਟ ਇਹ ਹੈਗਾ ਕਿ ਵਿਦਿਆਰਥੀਆਂ ਨੂੰ ਵਿਹਲੇ ਪੀਰੀਅਡਾਂ ਵਿੱਚ ਪਾਰਕਾਂ ਵਿੱਚ ਬੈਠਣ ਦੀ ਇਜਾਜ਼ਤ ਹੈਗੀ ਹੈ। ਯੂਨੀਅਨ ਨਾਲ ਇਸ ਗੱਲ ਦੇ ਉੱਪਰ ਸਹਿਮਤੀ ਬਣੀ ਹੈ ਕਿ ਪੁਰਾਣੀ ਲਾਇਬ੍ਰੇਰੀ, ਰੂਸਾ ਬਲਾਕ ਕਾਲਜ ਦੀ ਚਾਰ ਦੀਵਾਰੀ ਦੇ ਨਾਲ ਨਾਲ ਅਤੇ ਨਵੀਂ ਲਾਇਬ੍ਰੇਰੀ ਦੇ ਪਿਛਲੇ ਪਾਸੇ ਵਿਦਿਆਰਥੀ ਨਹੀਂ ਬੈਠਣਗੇ। ਉਸ ਤੋਂ ਬਾਅਦ ਅਗਲਾ ਜਿਹੜਾ ਪੁਆਇੰਟ ਸੀਗਾ, ਉਹ ਸੀਗਾ ਭਵਿੱਖ ਵਿੱਚ ਮਹਿਲਾ ਸਿਕਿਉਰਿਟੀ ਗਾਰਡ ਵਿਵਹਾਰ ਵਿੱਚ ਸੁਧਾਰ ਕਰਨਗੇ, ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਉਹਨਾਂ ਨੂੰ ਤੁਰੰਤ ਬਦਲ ਦਿੱਤਾ ਜਾਊਗਾ। ਇੱਕ ਲਾਸਟ ਵਾਲਾ ਜਿਹੜਾ ਪੁਆਇੰਟ ਇਹ ਹੈਗਾ ਕਿ ਭਵਿੱਖ ਵਿੱਚ ਕਾਲਜ ਪ੍ਰਸ਼ਾਸਨ ਤੇ ਸਮੂਹ ਪ੍ਰੋਫੈਸਰ ਸਾਹਿਬਾਨ ਵੱਲੋਂ ਵਿਦਿਆਰਥੀ ਆਗੂਆਂ ਅਤੇ ਵਿਦਿਆਰਥੀਆਂ ਨਾਲ ਸੰਵਾਦ ਕਰਦੇ ਸਮੇਂ ਸ਼ਬਦਾਵਲੀ ਦਾ ਧਿਆਨ ਰੱਖਿਆ ਜਾਵੇਗਾ ਤਾਂ ਜੋ ਕਿਸੇ ਦੇ ਸਨਮਾਨ ਨੂੰ ਸੱਟ ਨਾ ਵੱਜ ਸਕੇ। ਠੀਕ ਹੈ, ਬੱਚੇ ਹੋ ਤੁਸੀਂ ਸਾਡੇ, ਸਾਡੇ ਹੀ ਰਹੋਗੇ। ਓਕੇ, ਇਹ ਤੁਹਾਡੀਆਂ ਸਾਰੀਆਂ ਮੰਗਾਂ ਮੈਂ ਪੜ੍ਹ ਕੇ ਸੁਣਾਈਆਂ ਤੁਹਾਨੂੰ। ਬਾਕੀ।
ਭਾਈ ਜਾਓ ਨਾ ਯਾਰ, ਜਾਓ ਨਾ, ਬੇਨਤੀ ਆ ਖੜੋ। ਆਪਾਂ ਜੇ ਸੰਘਰਸ਼ ਜਿੱਤਿਆ, ਆਪਾਂ ਜੇਤੂ ਰੈਲੀ ਕਰਕੇ ਜਾਣੀ ਆ ਇੱਥੋਂ, ਐਂ ਨਹੀਂ ਜਾਣਾ। ਤੇ ਜੋ ਅਥਾਰਟੀ ਵੱਲੋਂ ਜਿੰਨੇ ਵੀ ਸਾਡੇ ਸਤਿਕਾਰਯੋਗ ਪ੍ਰੋਫੈਸਰ ਸਾਹਿਬਾਨ ਗੱਲ ਰੱਖਣ ਆਏ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਾਡੀ ਜਿਹੜੀ ਗੱਲਬਾਤ ਆ ਸਾਡੀ ਮੰਨ ਕੇ ਸਾਡੇ ਨਾਲ ਸਹਿਮਤੀ ਬਣਾ ਕੇ ਜਿਹੜਾ ਆਰਗੂਮੈਂਟ ਕਰਨ ਆਏ।
ਨੰਬਰ ਬੋਲੀ ਪ੍ਰਦੀਪ ਨੂੰ।
ਅਗਲੀ ਗੱਲ
ਬਲੌਗ ਹੀ ਪਾ ਦਾਂਗੇ ਬਈ।
ਹੈ, ਹੁਣ ਆਪਣੇ ਬੇਨਤੀ ਇਹ ਆ ਕਿ ਆਪਾਂ ਹੁਣ ਜੇਤੂ ਰੈਲੀ ਕਰਨੀ ਆ, ਅਥਾਰਟੀ ਵਾਲਾ ਕੰਮ ਨਿਬੜ ਗਿਆ, ਆਪਣਾ ਮਾਮਲਾ ਹੱਲ ਆ। ਹੁਣ ਆਪਾਂ ਜਿੱਤ ਗਏ ਆ ਸੰਘਰਸ਼ ਤੇ ਜੇਤੂ ਰੈਲੀ ਕਰਨੀ ਆ। ਦੇਖੋ ਜੇਤੂ ਰੈਲੀ ਕੱਲ ਨੂੰ ਖਬਰ ਜਾਣੀ ਅਖਬਾਰ ਦੇ ਵਿੱਚ, ਸਾਰਾ ਕੁਝ ਹੋਣਾ ਉਹਦੇ 'ਚ ਯਾਰ ਆਹ ਵਿਹਲਾ ਥਾਂ ਇਕੱਠ ਚੰਗਾ ਨਹੀਂ ਲੱਗੂਗਾ, ਚੰਗਾ ਨਹੀਂ ਨਾ ਲੱਗਦਾ ਇੰਨਾ ਥਾਂ ਵਿਹਲਾ ਪਿਆ। ਆਪਾਂ ਬੇਨਤੀ ਕਰਦੇ ਆ ਯਾਰ, ਤੁਸੀਂ ਆ ਕੇ ਬੇਨਤੀ ਹੈ, ਜਿਹੜਾ ਵੀ ਬਹਿ ਸਕਦਾ ਹੈ, ਇੱਕ ਜਣਾ ਵੀ ਬਹਿ ਸਕਦਾ, ਦੋ ਜਣੇ ਵੀ ਬਹਿ ਸਕਦੇ ਆ, ਬੈਠੋ ਯਾਰ। ਅਗਲੀ ਗੱਲ, ਜੇ ਨਹੀਂ ਵੀ ਬਹਿ ਸਕਦੇ ਤਾਂ ਇੱਥੇ ਆ ਕੇ ਖੜੋ। ਆਪਾਂ ਇੱਥੇ ਕੋਈ ਮਦਾਰੀ ਤਮਾਸ਼ਾ ਨਹੀਂ ਚੱਲਦਾਗਾ ਕਿ ਆਪਾਂ ਪਾਸੇ ਹਟ ਕੇ ਵੇਖੀ ਯਾਰ, ਕੋਲੇ ਆ ਕੇ ਤਾਂ ਖੜੋ, ਨੇੜੇ ਖੜ ਜਾਓ, ਜੇ ਖੜਨਾ ਵੀ ਆ ਨੇੜੇ ਖੜੋ। ਪਹਿਲੀ ਬੇਨਤੀ ਆ ਕਿ ਬੈਠੋ ਜੇ ਬੈਠ ਸਕਦੇ ਆ, ਜੇ ਨਹੀਂ ਵੀ ਬਹਿਣਾ, ਜੇ ਸ਼ਾਨ ਦੇ ਖਿਲਾਫ ਲੱਗਦਾ ਬਹਿਣਾ ਤਾਂ ਕਮ ਸੇ ਕਮ ਕੋਲੇ ਆ ਕੇ ਖੜੋ। ਆ ਪਰਮਿੰਦਰ ਨੂੰ ਬੇਨਤੀ ਕਰੂੰਗਾ ਉਹ ਸਟੇਜ ਦੀ ਜਿਹੜੀ ਜ਼ਿੰਮੇਵਾਰੀ ਆ। ਠੀਕ, ਹਾਂਜੀ ਹਾਂਜੀ ਠੀਕ ਹੈ।
ਵਿਦਿਆਰਥੀ ਏਕਤਾ ਜ਼ਿੰਦਾਬਾਦ! ਵਿਦਿਆਰਥੀਆਂ ਦਾ ਏਕਾ ਜ਼ਿੰਦਾਬਾਦ! ਲੜੇ ਆ ਬਈ, ਲੜੇ ਆ, ਲੜੇ ਆ ਬਈ, ਲੜੇ ਆ! ਵਿਦਿਆਰਥੀ ਏਕਤਾ ਜ਼ਿੰਦਾਬਾਦ! ਵਿਦਿਆਰਥੀਆਂ ਦਾ ਏਕਾ ਜ਼ਿੰਦਾਬਾਦ! ਵਿਦਿਆਰਥੀਆਂ ਦਾ ਏਕਾ ਜ਼ਿੰਦਾਬਾਦ! ਵਿਦਿਆਰਥੀ ਏਕਤਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਪੀਐਸਯੂ ਸਰਕਾਰ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਵਿਦਿਆਰਥੀ ਏਕਤਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਜਥੇਬੰਦੀਆਂ ਦਾ ਏਕਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਵਿਦਿਆਰਥੀ ਏਕਤਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਲੜੇ ਆ ਬਈ, ਲੜੇ ਆ! ਜਿੱਤੇ ਆ ਬਈ, ਜਿੱਤੇ ਆ! ਲੜੇ ਆ ਬਈ, ਲੜੇ ਆ! ਜਿੱਤੇ ਆ, ਵਿਦਿਆਰਥੀ ਏਕਤਾ ਜ਼ਿੰਦਾਬਾਦ!